ਕੰਮ ਕੀਤਾ।
ਓਏ ਚੁੱਪ ਕੀ ਨਾਂ ਕੀ ਤੇਰਾ?
ਕਰ, ਗੱਲ ਸੁਣ।
ਹਾਂਜੀ, ਮੇਰਾ ਨਾਮ ਮੰਨੂ ਭਾਜੀ।
ਕਿਹੜਾ ਪਿੰਡ ਆ?
ਮੇਰਾ ਮੁਰਾਦਪੁਰਾ ਜੀ।
ਮੁਰਾਦਪੁਰਾ। ਤੇਰੇ ਨਾਲ ਦੇ ਦਾ ਕੀ ਨਾਮ ਆ ਜਿਹੜਾ ਭੱਜ ਗਿਆ?
ਮਹਾਂਵੀਰ।
ਹੈਂ?
ਮਹਾਂਵੀਰ।
ਮਹਾਂਵੀਰ। ਉਹਦਾ ਕਿਹੜਾ ਪਿੰਡ ਆ?
ਉਹਦਾ ਵੀ ਮੁਰਾਦਪੁਰਾ ਜੀ।
ਕਿੰਨੇ ਜਣੇ ਤੁਸੀਂ?
ਦੋ ਜਣੇ ਭਾਜੀ।
ਕਿੰਨੇ ਆ ਟਰਾਂਸਫਾਰਮ ਦਾ ਸਾਡੇ ਪਿੰਡੋਂ ਤੇਲ ਕੱਢਿਆ ਅਜੇ ਤੀਕਰ?
ਮੈਂ ਤੇ
ਝੂਠ ਨਾ ਮਾਰੀਂ।
ਛਿੱਤਰ ਫੇਰ ਵੱਜਣਾ ਈ।
ਹੈਂ? ਨਹੀਂ, ਨਹੀਂ, ਲੈ ਲੈ।
ਜੇ ਝੂਠ ਹੋਊਗਾ ਨਾ, ਤੇ ਫੇਰ ਕੁੱਟਣ ਡਹਿ ਪਿਓ।
ਹਾਂ, ਨਹੀਂ, ਕਿੰਨੇ?
ਮੈਂ ਤੁਹਾਨੂੰ ਦੱਸਣਾ, ਮੈਂ ਇੱਥੇ ਖਲੋਤਾ ਸੀ।
ਅੱਛਾ।
ਮੈਂ ਇੱਥੇ ਖਲੋਤਾ, ਉਹ ਹੀ ਆਇਆ ਸੀ।
ਹਾਂ।
ਉਹਨੇ ਕੀਤਾ ਜਿੰਨੀ ਵਾਰੀ ਵੀ ਕੀਤਾ।
ਨਹੀਂ, ਤੇ ਨਹੀਂ ਯਾਰ, ਧਿਆਨ ਇਧਰ, ਤੇਲ ਨਾ ਰੋੜ੍ਹਨ ਦੇ, ਤੇਲ ਨਾ ਰੋੜ੍ਹਨ ਦੇ ਟਰਾਂਸਫਾਰਮਰ 'ਚ।
ਤੁਹਾਡੇ ਸਾਹਮਣੇ ਮੈਂ
ਚਾਹੇ ਉਡਾਉਂਦੇ ਆ ਨਾ ਬੋਤਲ, ਉਦਾਂ ਉਡਾ ਇਹਨਾਂ ਤੋਂ ਉਹਦੇ ਵਿੱਚ।
ਬੋਤਲ ਕਿੱਧਰੋਂ ਉਡਾਉਂਦੇ ਉਹਦੇ ਵਿੱਚ?
ਉੱਤੇ ਉੱਤੇ ਚੜ੍ਹਾ ਇਹਨੂੰ।
ਬੋਤਲ ਪੂਰੀ ਉਡਾਉਂਦੇ ਵਿੱਚ, ਉਹਦੇ ਵਿੱਚ ਜਗ੍ਹਾ ਬਣੀ।
ਹੈਂ?
ਉਹ ਦੂਜਾ ਮੁੰਡਾ ਹੀ ਉਡਾਉਂਦਾ ਮਹਾਂਵੀਰ।
ਤੇ ਤੂੰ ਡਰਾਈਵਰ ਆ?
ਹਾਂਜੀ।
ਤੇ ਉਹ ਅੱਛਾ, ਗੱਡੀ ਨਹੀਂ, ਗੱਡੀ ਸਕੂਲ ਆ ਕੇ ਡੱਕ ਕੇ ਆਏ ਹੋ?
ਹਾਂਜੀ।
ਤੈਨੂੰ ਪਤਾ ਨਹੀਂ ਗੁਰੂਆ, ਇਹ ਨਹੀਂ, ਨਹੀਂ। ਭੂਤਨਾ ਦਾ ਪਿੰਡ ਆ, ਦਾ ਆਣਾ ਤੁਸੀਂ।
ਸਰਦਾਰ ਜੀ, ਤੁਹਾਨੂੰ ਦੱਸਣ ਡਿਆ ਮੈਂ।
ਸ਼ਾਮੇ ਦਾ ਨਾਂ ਲੈਣਾ। ਤੂੰ ਸ਼ਾਮੇ ਦਾ ਨਾਂ ਲੈਣਾ, ਸ਼ਾਮੇ ਦਾ, ਸ਼ਾਮੇ ਸ਼ਾਹ ਦਾ।
ਹਾਂਜੀ।
ਸ਼ਾਮੇ ਭਲਾ ਨਾਂ ਲੈਣਾ ਤੂੰ।
ਆ ਉਹਨਾਂ ਦੀਆਂ ਗੱਡੀਆਂ ਗੁੱਡੀਆਂ ਤੁਹਾਨੂੰ ਦੱਸਣ ਡਿਆ ਮੈਂ ਸਪੈਸ਼ਲ।
ਨਹੀਂ, ਤੂੰ ਤਾਂ ਸ਼ਾਮੇ ਪ੍ਰਧਾਨ ਦਾ ਨਾਂ ਲੈਣ ਡਿਆ ਨਾ। ਇਹਨੇ ਘਲਾਇਆ ਤੈਨੂੰ?
ਨਹੀਂ, ਉਹਨਾਂ ਨੇ ਨਹੀਂ ਘਲਾਇਆ।
ਹਾਂ, ਫੇਰ ਤੂੰ ਨਾਂ ਕਾਹਤੋਂ ਲੈਣ ਡਿਆ ਉਹਦਾ?
ਲਿਆਂਦਾ ਮੈਨੂੰ ਮਹਾਂਵੀਰ ਨੇ। ਹੈਂ? ਹੁਣ ਉਹਨੂੰ ਪਤਾ ਹੋਊਗਾ ਵੀ ਕਿਹਨੇ ਉਹਨੂੰ ਘਲਾਇਆ। ਮੈਂ ਤੇ
ਮਹਾਂਵੀਰ ਕਿੱਥੇ ਆ ਹੁਣ?
ਇਹਨੂੰ ਭੱਜਾ ਭਾਈ।
ਮਹਾਂਵੀਰ ਦਾ ਪਿੰਡ ਕਿਹੜਾ ਵਾ?
ਮੁਰਾਦਪੁਰਾ ਹੀ ਆ।
ਮੁਰਾਦਪੁਰਾ ਹੀ ਆ।
ਘਰ ਦਾ ਪਤਾ ਨਾ।
ਮਹੱਲਾ ਗੋਗਲਪੁਰ।
ਪਿਓ ਦਾ ਨਾਂ ਕੀ ਆ?
ਉਹਦੇ ਦਾ?
ਹਾਂ।
ਉਹਦੇ ਦਾ ਨਹੀਂ ਪਤਾ ਜੀ।
ਤੇਰੇ ਦਾ?
ਮੇਰੇ ਦਾ ਮੇਜਰ ਸਿੰਘ।
ਆਪਣੇ ਬਾਪੂ ਨੂੰ ਫੋਨ ਲਾ।
ਉਹਨੂੰ ਕਹਿ ਡੈਡੀ ਫੜਿਆ।